ਅਜੇ ਅਸੀਂ ਗੁਰਮਾਨਾ ਝੂਠਾ ਪ੍ਰੇਮ ਕਰਦੇ ਸਵਾਰਥੀ ਪ੍ਰੇਮ ਕਰਦੇ ਸਵਾਰਸ ਦਾ ਝੂਠਾ ਪ੍ਰੇਮ ਦਾ ਸਵਾਰਸ ਦਾ ਮੋਹ ਦਾ ਰੂਪ ਆਦੂਆ ਸਵਾਰਸ ਦਾ ਪ੍ਰੇਮ ਹੈ ਸਾਡਾ ਜੇ ਅਸਲੀ ਪ੍ਰੇਮ ਹੋਵੇ ਤਾਂ ਗੁਰਬਾਣੀ ਨੂੰ ਮੰਨਿਰ ਗੁਰਬਾਣੀ ਮੰਨਦੇ ਰਹੀ ਗੁਰੂਆ ਘਤਰ ਮਰ ਮਾਰ ਨੂੰ ਤੇ ਆਰਾ ਗੱਲ ਅਦਰ ਕਿਉਂ ਹੈ ਗੁਰਵਾਨੀ ਦਾ ਸੀ ਮੰਨ ਲਈ ਦੀ ਕਹਦੇ ਨੇ ਵੀ ਔਖੀ ਆ ਮੰਨਣੀ ਏ ਕਿ ਗੁਰੂ ਨਾਲ ਰਿਸ਼ਤਾ ਕਿਹੜੀ ਗੱਲ ਦਾ ਰਿਸ਼ਤਾ ਕਿਹੜੀ ਗੱਲ ਦਾ ਰਿਸ਼ਤਾ ਭਗਤਾਂ ਨਾਲ ਕਿਹੜੀ ਗੱਲ ਦਾ ਰਿਸ਼ਤਾ ਕੁਝ ਹੋ ਨਹੀਂ ਦਿਖਾਵਾ ਹੈ ਸਭ ਸਭ ਫਰੋਡ ਹੈ ਵੀ ਜੇ ਸਾਡੇ ਨੇ ਤੁਹਾਡੇ ਨੇ ਤੁਸੀਂ ਗੱਲ ਮੰਨੋ ਉਹਨਾਂ ਦੀ ਦੂਜੇ ਤੇ ਜੇ ਤੁਸੀਂ ਨਹੀਂ ਮੰਨੋਗੇ ਦੂਜਾ ਕੋਣ ਮੰਨੂ ਦੂਜੇ ਗੁਰਮੁਖ ਨੂੰ ਜੋ ਜੇ ਤੁਹਾਡੇ ਨੇ ਤਾਂ ਜ਼ਿੰਮੇਵਾਰੀ ਵੀ ਤੁਹਾਡੀ ਆ ਗੱਲ ਮੰਨਣ ਦੀ ਪਹਿਲਾ ਉਸ ਗੱਲ ਨੂੰ ਅੱਗੇ ਵਧਾਉਣ ਦੀ ਜ਼ਿੰਮੇਵਾਰੀ ਸਿੱਖਾਂ ਦੀ ਹੈ ਸਿੱਖ ਮੰਨਣ ਨੂੰ ਤਿਆਰ ਨਹੀਂ ਸਿੱਖ ਵਿਰੋਧ ਕਰਦੇ ਨੇ ਸਗੋਂ ਕੀ ਹੈ ਸਿੱਖ ਗੁਰੂ ਵਾਲੇ ਨੇ ਕੀ ਅਸੀਂ ਸਿੱਖ ਗੁਰੂ ਵਾਲੇ ਆ ਆਪਾਂ ਵਿੱਚਿਆਂ ਜਿਹੜੇ ਗੁਰਬਾਣੀ ਨੂੰ ਨਹੀਂ ਮੰਨਦੇ ਉਹ ਗੁਰੂ ਵਾਲੇ ਨਹੀਂ ਹੈ। ਬੜਾ ਆਪਾਂ ਅੱਡ ਕੱਢ ਲੈਨੇ। ਜਿਹੜੇ ਮੰਨਦੇ ਨੇ ਚਾਹੇ ਥੋੜੀਓ ਮੰਨਦੇ ਨੇ ਗੁਰੂ ਵਾਲੇ। ਬਣਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਵੀ ਗੁਰੂ ਵਾਲੇ ਹੀ ਨੇ। ਬਨਣਾ ਚਾਹੁੰਦੇ ਨੇ ਉਹ ਵੀ ਗੁਰੂ ਵਾਲੇ ਹੀ ਨੇ। ਥੋੜੇ ਸਹੀ ਹੈ ਕਿ ਤਾ ਸੇ ਚਾਹੁੰਦੇ। ਜਿਹੜੇ ਕਹਿੰਦੇ ਨੇ ਗੁਰੂ ਦੀ ਗੱਲ ਉੱਤੇ ਆਉਣੇ ਨਹੀਂ ਦੇਣੀ ਉਹ ਉਹ ਕੋਣ ਨੇ ਉਹ ਰਸੀ ਉਹਨਾਂ ਦੀ ਪਛਾਣ ਹੋਣੀ ਚਾਹੀਦੀ ਆ ਉਹ ਰਾਮ ਰਈਏ ਉਹ ਤੀਰ ਬਲੀਏ ਨੇ ਤੀਰਵਾਲ ਨੇ ਕੀ ਕੀਤਾ ਸੀ ਗੋਲਕ ਤੇ ਕਬਜ਼ਾ ਕੀਤਾ ਸੀ ਅੰਬਰਸਰ ਤੇ ਕਬਜ਼ਾ ਕਰ ਲਿਆ ਗੋਲਮਾ ਦਾਦੀ ਸੀ ਉਹਨੂੰ ਮਤਲਬ ਕੋਈ ਨਹੀਂ ਤੀਨ ਵਾਲਾ ਦਾ ਕਬਜ਼ਾ ਅਜੇ ਤੱਕ ਗਿਆ ਨਹੀਂ ਹੈ ਅੰਬਰਸਰ ਤੋਂ ਅਜੇ ਤਾਂ ਨਹੀਂ ਗਿਆ ਅਬਰਸਰ ਤੋਂ ਤਾਂ ਗੋਲਮਾ ਤੋਂ ਪ੍ਰਚਾਰ ਹੋਇਆ ਹੀ ਨਹੀਂ ਜਿਸ ਤਰੀਕੇ ਨਾਲ ਹੋਣਾ ਚਾਹੀਦਾ ਸੀ ਲੰਬੇ ਸਮੇਂ ਤੱਕ ਨਹੀਂ ਹੋਇਆ ਕਿਰਮਲ ਦਾ ਪ੍ਰਚਾਰ ਹੋਇਆ ਅੰਮ੍ਰਿਤਸਰ ਤੋਂ ਵੀ ਬਰੋਦੀ ਪ੍ਰਚਾਰ ਹੋਇਆ ਜਾ ਰਿਹਾ ਜਦੋਂ ਹੋਇਆ ਨੌਵੇਂ ਪਾਜਾ ਆਏ ਅੰਮ੍ਰਿਤਸਰ ਭੰਡਾ ਨਹੀਂ ਦਿੱਤੇ ਕਿਉਂ ਕਿਉਂ ਨਹੀਂ ਬੰਨ੍ਹਦੇ ਲੈ ਜੀ ਤਾਂ ਅਗਲੇ ਵੀ ਕੋਰਮਾ ਦਾ ਪ੍ਰਚਾਰ ਹੋ ਗਿਆ ਇਹ ਸੱਚ ਹੈ